BARNALA police ਨੇ ਹਨੀ ਟਰੈਪ ਲਗਾਉਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼।
ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਫੋਨ ਤੇ ਬੁਲਾ ਕੇ ਬਹਿਕਾਵੇ ਵਿੱਚ ਲੈ ਲਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆ, ਤੁਸੀਂ ਆ ਜਾਓ, ਤਾਂ ਮੈਂ ਘਰੇ ਆ ਗਿਆ ਸੀ। ਉਸ ਸਮੇਂ ਇਕੱਲੀ ਘਰੇ ਸੀ। ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਲੱਗੀ ਪਾਣੀ ਦਾ। ਉਸ ਤੋਂ ਬਾਅਦ ਮੌਕੇ ਦੀ ਫਿਰ ਤਿੰਨ ਬੰਦੇ ਜਵਾਨ ਘਰੇ ਆ ਗਏ, ਡਰਾਉਣ ਲੱਗ, ਧਮਕਾਉਣ ਲੱਗ ਪਏ ਅਤੇ ਉਹਦਾ ਮੋਬਾਇਲ ਖੋਹ ਲਿਆ ਅਤੇ ਉਹਦੀ ਜਦੋਂ ਇਹ ਫੋਟੋ ਫਾਟੋ ਅਤੇ ਮੂਵੀ ਮਾਵੀ ਬਣਾਉਣ ਲੱਗੇ ਤਾਂ ਉਹ ਤੋਂ ਛੁਡਾ ਕੇ ਉਹਨਾਂ ਤੋਂ ਭੱਜ ਗਿਆ।
ਜੀ ਜੀ ਜੀ।
ਮਹਿਲਾ ਸਮੇਤ ਤਿੰਨ ਮੈਂਬਰ ਕੀਤੇ ਕਾਬੂ। BARNALA ਦੇ ਥਾਣਾ ਸਿਟੀ ਟੂ ਦੇ ਸਹਾਇਕ ਸਬ ਇੰਸਪੈਕਟਰ ਜਗਰੂਪ ਸਿੰਘ ਨੇ ਐਸਐਚਓ ਚਰਨਜੀਤ ਸਿੰਘ ਦੀ ਅਗਵਾਈ ਹੇਠ ਹਨੀ ਟਰੈਪ ਲਗਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ। ਥਾਣੇਦਾਰ ਜਗਰੂਪ ਸਿੰਘ ਨੇ ਦੱਸਿਆ ਕਿ ਉਕਤ ਗਿਰੋਹ ਦੀ ਸਰਗਨਾ ਮੈਂਬਰ ਜਸਵੀਰ ਕੌਰ ਨੇ ਖੁੱਡੀ ਕਲਾਂ ਦੇ ਇੱਕ ਵਿਅਕਤੀ ਬਲਵਿੰਦਰ ਸਿੰਘ ਨੂੰ ਆਪਣੇ ਘਰ ਬੁਲਾ ਲਿਆ ਅਤੇ ਉਸ ਤੋਂ ਬਾਅਦ ਆਪਣੇ ਗਿਰੋਹ ਦੇ ਮੈਂਬਰਾਂ ਨਾਲ ਮਿਲ ਕੇ ਉਸ ਦੀ ਆਪੱਤੀਜਨਕ ਵੀਡੀਓ ਬਣਾਉਣੀ ਸ਼ੁਰੂ ਕਰਕੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਪਰ ਪੀੜਤ ਬਲਵਿੰਦਰ ਸਿੰਘ ਗਿਰੋਹ ਦੇ ਵਿੱਚ ਚੁੰਗਲ ਚੋਂ ਨਿਕਲ ਕੇ police ਸਟੇਸ਼ਨ ਆਇਆ, ਜਿਸ ਦੀ ਸ਼ਿਕਾਇਤ ਤੇ ਉਕਤ ਗਿਰੋਹ ਦੇ ਤਿੰਨ ਮੈਂਬਰਾਂ ਹਰਜਿੰਦਰ ਸਿੰਘ, ਹਰਪ੍ਰੀਤ ਸਿੰਘ ਅਤੇ ਜਸਵੀਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਇਹਨਾਂ ਦਾ ਇੱਕ ਸਾਥੀ ਦੀਪ ਭੱਜਣ 'ਚ ਸਫਲ ਹੋ ਗਿਆ। ਉਹਨਾਂ ਕਿਹਾ ਕਿ ਗਿਰੋਹ ਨੂੰ ਅਦਾਲਤ 'ਚ ਪੇਸ਼ ਕਰਕੇ police ਰਿਮਾਂਡ ਲਿਆ ਜਾਵੇਗਾ ਤੇ ਪੁੱਛਿਆ ਜਾਵੇਗਾ ਕਿ ਇਹਨਾਂ ਹੋਰ ਕਿੰਨੇ ਵਿਅਕਤੀਆਂ ਨੂੰ ਬਲੈਕਮੇਲ ਕੀਤਾ।
ਹਾਂਜੀ ਜਗਰੂਪ ਸਿੰਘ ਜੀ, ਅੱਜ ਕੀ ਆਪਣੇ ਕਿਹੜਾ ਗਿਰੋਹ ਫੜਿਆ?
ਕੱਲ੍ਹ ਮਿਤੀ ਚੌਦਾਂ ਪੰਜ ਪੱਚੀ ਨੂੰ ਬਲਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਖੁੱਡੀ ਕਲਾਂ ਦੇ ਬਿਆਨ ਤੇ ਹਨੀ ਟਰੈਪ ਲਾਉਣ ਵਾਲੇ ਗਰੋਹ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਹਰਪ੍ਰੀਤ ਸਿੰਘ ਹੈ, ਹਰਜਿੰਦਰ ਸਿੰਘ ਹੈ ਅਤੇ ਜਸਵੀਰ ਕੌਰ ਹੈ, ਚੌਥਾ ਇਹਨਾਂ ਨਾਲ ਦੀਪ ਸਿੰਘ ਹੈ।
ਜੀ। ਜੀ। ਸ਼ਿਕਾਇਤਕਰਤਾ ਨੇ ਕੀ ਸ਼ਿਕਾਇਤ ਦਿੱਤੀ ਸੀ?
ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਸੀ ਵੀ ਮੈਨੂੰ ਇਹਨਾਂ ਨੇ ਫੋਨ ਤੇ ਬੁਲਾ ਕੇ ਬਹਿਕਾਵੇ ਵਿੱਚ ਲੈ ਲਿਆ। ਇਹ ਔਰਤ ਕਹਿੰਦੀ ਮੈਂ ਇਕੱਲੀ ਘਰੇ ਆ, ਤੁਸੀਂ ਆ ਜਾਓ, ਤਾਂ ਮੈਂ ਘਰੇ ਆ ਗਿਆ ਸੀ। ਉਸ ਸਮੇਂ ਇਕੱਲੀ ਘਰੇ ਸੀ। ਮੈਨੂੰ ਘਰੇ ਬਿਠਾ ਕੇ ਪਾਣੀ ਧਾਣੀ ਦਾ ਗਲਾਸ ਦੇਣ ਲੱਗੀ ਪਾਣੀ ਦਾ। ਉਸ ਤੋਂ ਬਾਅਦ ਮੌਕੇ ਦੀ ਫਿਰ ਤਿੰਨ ਬੰਦੇ ਜਵਾਨ ਘਰੇ ਆ ਗਏ, ਜਿਨ੍ਹਾਂ ਨੇ
ਜੀ।
ਉਹ ਥੱਲੇ ਥੱਲੇ ਗੈਸ ਵਾਲਾ ਖੜਾ ਸਿਲੰਡਰ।
ਉਹਨੂੰ ਉੱਥੇ ਡਰਾਵਾ ਦਿੱਤਾ, ਡਰਾਉਣ ਲੱਗ, ਧਮਕਾਉਣ ਲੱਗ ਪਏ ਅਤੇ ਉਹਦਾ ਮੋਬਾਇਲ ਖੋਹ ਲਿਆ ਅਤੇ ਉਹਦੀ ਜਦੋਂ ਇਹ ਫੋਟੋ ਫਾਟੋ ਅਤੇ ਮੂਵੀ ਮਾਵੀ ਬਣਾਉਣ ਲੱਗੇ ਤਾਂ ਉਹ ਤੋਂ ਛੁਡਾ ਕੇ ਉਹਨਾਂ ਤੋਂ ਭੱਜ ਗਿਆ।
ਜੀ। ਜੀ। ਉਹ ਇਹਨਾਂ ਤੋਂ ਕਿ ਆਪਣੇ ਸ਼ਿਕਾਇਤਕਰਤਾ ਤੋਂ ਕਿੰਨੇ ਪੈਸੇ ਦੀ ਮੰਗ ਕਰਦੇ ਸੀ?
ਇਹ ਤੋਂ ਅਜੇ ਮੰਗ ਹੀ ਕੀਤੀ ਸੀ, ਇਹਨੇ ਦੱਸਿਆ ਨਹੀਂ ਕਿੰਨੀ ਕੀਤੀ, ਇਹ ਨਹੀਂ ਦੱਸਿਆ ਮੈਥੋਂ ਪੈਸੇ, ਮੈਥੋਂ ਮੰਗ ਹੀ ਕੀਤੀ, ਕਰ ਹੀ ਰਹੇ ਸੀ, ਮੈਂ ਭੱਜ ਗਿਆ ਸੀ,
ਅੱਛਾ। ਅੱਛਾ, ਤੇ ਜਾਣੀ ਕਿ ਉਹਦੀ ਗਰੋਹ ਦੀ ਚੁੰਗਲ ਚੋਂ ਆਪ, ਅ, ਜਾਨ ਛੁਡਾ ਕੇ ਭੱਜ ਲਿਆ।
ਜਾਨ ਛੁਡਾ ਕੇ ਭੱਜ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਇਹਨਾਂ ਮੁਕੱਦਮਾ ਦਰਜ ਕਰਾਇਆ।
ਅੱਛਾ, ਤੇ ਪਰ ਜੀ।
ਠੀਕ ਹੈ ਜੀ।
ਤੇ ਪੜਤਾਲ ਚ ਆਇਆ ਹੋਊ ਵੀ ਹੋਰ ਕਿੰਨੇ ਕੁ ਬੰਦਿਆਂ ਨੂੰ ਇਹ ਬਲੈਕਮੇਲ ਕਰ ਚੁੱਕੇ ਨੇ?
ਹੋਰ ਅਜੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਜੇ ਕੋਈ ਇਹੋ ਜਿਹੀ ਗੱਲ ਹੋਰ ਆਉਂਦੀ ਆ, ਹੋਰ ਨਾ ਵੀ ਕੀਤਾ ਤਾਂ ਤਫਤੀਸ਼ ਦੌਰਾਨ ਇਹ ਅਮਲ ਵਿੱਚ
ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜੀ?
ਹਾਂਜੀ,
ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜੀ ਜਾਂ?
ਨਹੀਂ, ਅਸੀਂ ਅੱਜ ਕਰਾਂਗੇ, ਇਹ ਤਾਂ ਕੱਲ੍ਹ ਗ੍ਰਿਫਤਾਰ, ਰਾਤ ਹੀ ਪਾਈਏ ਗ੍ਰਿਫਤਾਰ।
ਅੱਛਾ ਜੀ, ਠੀਕ ਹੈ ਜੀ।
ਅੱਜ ਪੁਲਿਸ ਰਿਮਾਂਡ ਲਓਗੇ?
ਉਹ ਦੇਖਦੇ ਹਾਂ ਜੀ ਅਜੇ ਲੈ
ਅੱਛਾ, ਕਿਹੜੇ ਕਿਹੜੇ ਬੰਦੇ ਅ, ਦੋਸ਼ੀ ਪਕੜੇ ਗਏ ਨੇ?
ਇਹ ਦੋਸ਼ੀ ਫੜਿਆ ਜੀ ਹਰਪ੍ਰੀਤ ਸਿੰਘ ਪੁੱਤਰ ਜਸਵੰਤ ਸਿੰਘ, ਜਸਵੀਰ ਕੌਰ ਪਤਨੀ ਨਛੱਤਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਹੈ ਬਰਨਾਲੇ ਦੇ ਸੇਖਾ ਰੋਡ ਦੇ।
ਹਾਂਜੀ। ਹੂੰ। ਠੀਕ।
ਇਹ 'ਚ ਕੌਣ ਬੰਦਾ ਰਹਿੰਦਾ?
ਇਹਨਾਂ ਵਿੱਚ ਇੱਕ ਆਦਮੀ ਜਿਹੜਾ ਦੀਪ ਸਿੰਘ ਆ, ਉਹ ਹਜੇ ਅਰੈਸਟ ਕਰਨ ਵਾਲਾ ਰਹਿੰਦਾ, ਉਹ ਭੱਜਿਆ ਹੋਇਆ।
ਠੀਕ। ਜਗਰੂਪ ਸਿੰਘ ਜੀ, ਜਿਹੜਾ ਇਹ ਗਰੋਹ ਫੜਿਆ ਹੈ, ਇਹ ਕੀ ਕੀ ਧਾਰਾ ਲੱਗੀਆਂ ਨੇ ਇਹਨਾਂ ਖਿਲਾਫ?
ਇਹਨਾਂ ਦੇ ਖਿਲਾਫ ਧਾਰਾ ਹੈਗੀਆਂ ਜੀ ਤਿੰਨ ਸੌ ਤਿੰਨ ਜਿਮਨ ਦੋ, ਤਿੰਨ ਸੌ ਤਿੰਨ ਅੱਠ ਜਿਮਨ ਦੋ, ਤਿੰਨ ਸੌ ਇਕਵੰਜਾ ਜਿਮਨ ਦੋ, ਇਕਾਹਠ ਜਿਮਨ ਦੋ, ਬੀ ਐਨ ਐਸ ਦੋ ਹਜ਼ਾਰ ਤੇਈ ਦੇ ਅਧੀਨ ਇਹ ਧਾਰਾ ਲੱਗ ਲਗਾ ਕੇ ਮੁਕੱਦਮਾ ਦਰਜ ਕੀਤਾ ਹੈ।
ਠੀਕ।